ਨੰਗਲ ਬਿਹਾਲਾ ਵਿੱਚ ਚੋਰਾ ਵੱਲੋਂ ਬਾਠਾ ਰੋਡ ਤੇ ਸਥਿਤ ਇੱਕ ਕਾਰ ਵਿੱਚ ਚੋਰੀ ਕੀਤੀ ਜਾ ਰਹੀ ਸੀ ਕਾਰ ਵਾਲਿਆਂ ਵੱਲੋਂ ਉਹਨਾਂ ਚੋਰਾ ਵਿੱਚ ਇੱਕ ਚੋਰ ਨੂੰ ਫੜ ਲਿਆ ਗਿਆ ਅਤੇ ਪੁਲਿਸ ਹਵਾਲੇ ਕਰ ਦਿੱਤਾ ਗਿਆ ਹਾਜੀਪੁਰ ਪੁਲਿਸ ਵੱਲੋਂ ਫੜੇ ਗਏ ਚੋਰ ਤੋਂ ਉਹਨਾਂ ਦੇ ਸਾਥੀਆਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਬਾਕੀ ਚੋਰਾਂ ਨੂੰ ਫੜਨ ਦਾ ਦਾਵਾ ਕੀਤਾ ਹੈ ਹਾਂਜੀ ਕੀ ਨਾਮ ਤੁਹਾਡਾ ਬੰਨਾ ਰਾਨਾ ਬੰਨਾ ਕਿਹੜੇ ਪਿੰਡ ਦੇ ਆਣ ਵਾਲੇ ਹੋ ਨਹੀਂ ਨਹੀਂ ਅੱਛਾ ਕੀ ਹੋਇਆ ਪੂਰਾ ਮਾਮਲਾ ਜਿਹੜਾ ਇੱਕ ਚੋਰ ਫੜਿਆ ਗਿਆ ਤੁਹਾਡੇ ਘਰ ਚ ਕਿੱਦਾਂ ਹੋਇਆ ਸੀ ਅਸੀਂ ਅੰਦਰ ਲੇਟੇ ਹੋਏ ਗਏ ਬਾਹਰ ਆਵਾਜ਼ ਆਈਆਂ ਨੂੰ ਲੱਗਾ ਮਮਾ ਜੀ ਆਏ ਹਨ ਤੇ ਇਹ ਬਾਰ ਕੁੰਡਾ ਖੋਲ੍ਹਣ ਆਏ ਤੇ ਇਹ ਹੀ ਗਏ ਪਤਾ ਨਹੀਂ ਦੋ ਕਿ ਤਿੰਨ ਜਾਨੇ ਹੈਗੇ ਇਹਨਾਂ ਠਾ ਲੱਗਾ ਇੱਕ ਫੜੋ ਗਿਆ ਬਾਕੀ ਣਾਠ ਗਏ ਦੇ ਨਾਲ ਦੇ ਕਿੰਨੇ ਵਜੇ ਦੀ ਗੱਲ ਹੈ ਇਹ ਇਹ ਹੁਣੀ ਥੋੜਾ ਅੱਧਾ ਘੰਟੇ ਪਹਿਲੇ ਦੀ ਗੱਲ ਹੈ ਤੇ ਉਸ ਤੋਂ ਬਾਅਦ ਇਸ ਨੂੰ ਫੜਿਆ ਕਿੱਦਾਂ ਇਹਨਾਂ ਨੇ ਫੜਿਆ ਇਹ ਕੋਣ ਹੈ ਤੇ ਅੰਦਰ ਹੀ ਗੀ ਇਹਨਾਂ ਨੂੰ ਮੇਰੇ ਹਸਬੰਦ ਨੇ ਇਹਨਾਂ ਨੇ ਫੜਿਆ ਓ ਅੰਦਰ ਸੁੱਤੇ ਗਏ ਬਾਹਰ ਆਵਾਜ਼ ਆਈ ਅੱਛਾ ਤੇ ਬਾਹਰ ਆ ਕੇ ਦੇਖਿਆ ਤਿੰਨ ਜਣੇ ਸੀਗੇ ਹਮ ਇੱਕ ਤਾਂ ਭੱਜ ਲਿਆ ਦੋ ਭਾਜੀ ਭੱਜ ਗਏ ਹਾਂਜੀ ਤੇ ਕੀ ਕਰ ਰਹੇ ਸੀ ਜਦੋਂ ਅੰਦਰ ਬੜੇ ਸੀ ਇਹ ਇੱਕ ਅੰਦਰ ਬੜਿਆ ਹੈਗਾ ਦੋ ਬੜਨ ਲੱਗੇ ਸੀਗੇ ਤੇ ਦੋਸਤੋਂ ਬਾਅਦ ਤੁਸੀਂ ਪਕੜਿਆ ਇਹਨੂੰ ਹਾਂਜੀ ਉਸ ਤੋਂ ਬਾਅਦ ਕੀ ਕੀ ਤਫੇ ਜੇ پکڑ ਕੇ ਬਾਦ ਪੈਂਡ ਵਾਲੇ ਵਸਤੇ ਕੀਤਾ ਪੈਂਡ ਵਾਲੇ ਸੱਤੇ ਫਿਰ ਫੋਨ ਕਰਕੇ ਭਾਈ ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਨੂੰ ਬੁਲਾਇਆ ਇੱਥੇ ਕੀ ਮੰਗ ਕਰਦੇ ਹੋ ਪਤਾ ਚੱਲਣਾ ਚਾਹੀਦਾ ਕਿ ਕਿੱਥੋਂ ਦੇ ਹੈ ਅੱਗੇ ਤੋਂ ਨਾ ਕਰਨ ਇਹ ਗੀਠ ਠੀਕ ਹੈ ਤੇਨੇ ਘਰ ਦੇ ਨੂੰ ਪਤਾ ਚੱਲਣਾ ਚਾਹੀਦਾ ਐਸੀ ਮਾਮਲਾ ਮਾਮਲਾ ਇਹ ਹੀ ਮੈਂ ਘਰ ਨਹੀਂ ਬੱਝਾ ਮੇਰੀ ਬੇਟਾ ਹੈਗੇ ਦੋਨੋਂ ਕੁੰਡਾ ਲਾ ਕੇ ਮੈਂ ਬਾਹਰ ਜੰਦਰਾ ਲਾ ਕੇ ਗਈ ਆ ਇਹਨਾਂ ਨੇ ਉਸ ਸਰੀਏ ਨਾਲ ਲੱਗੇ ਰਾਡ ਦੇ ਨਾਲ ਦਰਵਾਜ਼ਾ ਤੋਲਣ ਬੇਟਾ ਆਇਆ ਬਾਹਰ ਤੇ ਮੰਮੀ ਆਏ ਨਾ ਜਿਹਨਾਂ ਦੇਖਿਆ ਜੇ ਤਿੰਨ ਜਣੇ ਦੋ ਦੌੜ ਗਏ ਇੱਕ ਫੜ ਲਿਆ ਆ ਆਇਆ ਤੇ ਪੁਲਿਸ ਨੂੰ ਇਹ ਕਾਰਵਾਈ ਸਖਤ ਤੋਂ ਸਖਤ ਕਰਨੀ ਚਾਹੀਦੀ ਆ ਇਹ ਰੋਜ਼ ਦਿਹਾੜੀ ਇਹੀ ਚੋਰੀਆਂ ਹੁੰਦੀਆਂ ਇਕੱਲਾ ਘਰ ਹੈ ਇਕੱਲੇ ਹੀ ਘਰ ਵਿੱਚ ਰਹਿੰਦੇ ਆ ਇਹ ਪੁਲਿਸ ਦਾ ਯਾਦਗਾਰ ਦੇਖਣਾ